ਆ ਨਾ ਬਾਈ ਜੀ, ਸ੍ਰੀ ਅਖੰਡ ਪਾਠ ਸਾਹਿਬ ਕੱਲ੍ਹ ਨੂੰ ਹੈ, 30 ਤਰੀਕ ਨੂੰ, ਇਹ 30 ਜਨਵਰੀ ਨੂੰ। ਇਹ ਜਦੋਂ ਡਰੋਨ ਚੱਲਦੀ ਹੈ ਨਾ ਜਿਹੜੀ ਪਿੰਡ ਜੀਵਨ ਸਿੰਘ ਵਾਲਾ ਦੇ ਨਾਲ, ਜਿਹਨੂੰ ਗੰਦਾ ਨਾਲਾ ਵੀ ਕਹਿ ਦਿੰਦੇ ਆ, ਉੱਥੇ ਇੱਕ ਬੱਸ ਪਲਟੀ ਸੀ 27 ਦਸੰਬਰ ਨੂੰ, NGK ਬੱਸ। ਉਦੋਂ 8 ਮੌਤਾਂ ਹੋ ਗਈਆਂ ਸੀ। ਤਿੰਨ ਤਾਂ ਇੱਕੋ ਪਿੰਡ ਦੀਆਂ ਸੀ, ਇਹ ਪਿੰਡ ਜੀਵਨ ਸਿੰਘ ਵਾਲੇ ਦੀਆਂ। ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਵਿਚਾਰਿਆਂ ਨੇ ਉਸ ਦੇ ਦਿਨ ਪਹਿਲਾਂ ਤਾਂ ਵੱਧ ਚੜ੍ਹ ਕੇ ਹਿੱਸਾ ਲਿਆ, ਪੌੜੀਆਂ ਚੱਕ ਕੇ ਲਗਾਏ ਪਿੰਡੋਂ ਆਪਦੇ ਘਰੋਂ ਘਰੋਂ। ਫਿਰ ਉਹਨਾਂ ਸਾਰੀਆਂ ਜਿੰਨੀਆਂ ਜਾਨਾਂ ਬਚਾ ਸਕਦੇ ਸੀ, ਸਾਰਿਆਂ ਨੂੰ ਬਚਾ ਗਿਆ। ਅੱਠ ਮੌਤਾਂ ਫੇਰ ਵੀ ਹੋ ਗਈਆਂ। ਤਾਂ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਉੱਥੇ ਜਿਹੜੀ ਡਰੋਨ ਹੈਗੀ ਗੰਦੇ ਨਾਲੇ ਦੇ ਉੱਪਰ ਰੱਖਿਆ ਗਿਆ ਅਤੇ ਕੱਲ੍ਹ ਨੂੰ ਭੋਗ ਪੈਣਾ ਉਹਦਾ 30 ਤਰੀਕ ਨੂੰ, ਅਤੇ ਆਪਣਾ ਸਾਰਿਆਂ ਦਾ ਉੱਥੇ ਪਹੁੰਚਣ ਦਾ ਹੱਕ ਬਣਦਾ ਹੈ ਅਤੇ ਦੁੱਖ ਦੀ ਘੜੀ ਦੇ ਵਿੱਚ ਜਾਣ ਦਾ ਹੱਕ ਬਣਦਾ ਹੈ। ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਕੱਲ੍ਹ ਨੂੰ ਭੋਗ ਪਾਏ ਜਾਣਗੇ। ਪਿੰਡ ਜੀਵਨ ਸਿੰਘ ਵਾਲਾ ਵੀ ਤਲਵੰਡੀ ਤੋਂ ਮੰਨ ਲਓ 10 ਕਿਲੋਮੀਟਰ ਹੋਊਗਾ, 10 ਵੀ ਨਹੀਂ ਹੋਣਾ, 6-7 ਹੋਊਗਾ, ਅਤੇ ਬਠਿੰਡਾ ਰੋਡ 'ਤੇ ਹੈ ਜਿਹੜਾ ਨਾਲਾ ਡਰੋਨ, ਅਤੇ ਉੱਥੇ ਭੋਗ ਪੈਣਾ ਕੱਲ੍ਹ ਨੂੰ। ਇਹ ਹਾਦਸਾ ਜਿਹੜਾ ਹੋਇਆ ਸੀਗਾ 27 ਤਰੀਕ ਸੀ ਉਦੋਂ 2024 ਦੇ ਵਿੱਚ, ਅਤੇ ਕੱਲ੍ਹ ਨੂੰ ਜ਼ਰੂਰ ਪਹੁੰਚੋ ਸ੍ਰੀ ਅਖੰਡ ਪਾਠ ਸਾਹਿਬ 'ਤੇ।